ਲੋਕ ਸਭਾ ਫਤਿਹਗੜ੍ਹ ਦੇ ਵਿੱਚ ਪੈਂਦੇ ਹਲਕਾ ਖੰਨਾ ਵਿੱਚ ਪੁਲਿਸ ਨੇ ਜ਼ਿਲ੍ਹਾ ਕਾਂਗਰਸ ਦੇ ਸੋਸ਼ਲ ਮੀਡੀਆ ਇੰਚਾਰਜ ਸੁਧੀਰ ਜੋਸ਼ੀ ਉੱਪਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਹੈ। ਮਿਲੀ ਜਾਣਕਾਰੀ ਅਨੁਸਾਰ ਸ਼ਿਵ ਸੈਨਾ ਹਿੰਦ ਸਟੂਡੈਂਟ ਵਿੰਗ ਦੇ ਰਾਸ਼ਟਰੀ ਪ੍ਰਧਾਨ ਗੌਤਮ ਸ਼ਰਮਾ ਦੀ ਸ਼ਿਕਾਇਤ ਉੱਪਰ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਗੌਤਮ ਸ਼ਰਮਾ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਸੁਧੀਰ ਜੋਸ਼ੀ ਨੇ ਆਪਣੇ ਫੇਸਬੁੱਕ ਅਕਾਊਂਟ ਉੱਪਰ ਇੱਕ ਇਸ ਤਰ੍ਹਾਂ ਦੀ ਫੋਟੋ ਅਪ- ਅਪਲੋਡ ਕੀਤੀ ਸੀ, ਜਿਸ ਵਿੱਚ ਸ਼੍ਰੀ ਭਗਵਾਨ ਰਾਮਚੰਦਰ ਜੀ ਦੀ ਫੋਟੋ ਤੇ ਨਰਿੰਦਰ ਮੋਦੀ ਦਾ ਚਿਹਰਾ ਲਗਾਇਆ ਹੋਇਆ ਸੀ ਅਤੇ ਉਹਨਾਂ ਦੇ ਚਰਨਾਂ ਦੇ ਵਿੱਚ ਹਨੂੰਮਾਨ ਜੀ ਬੈਠੇ ਦਿਖਾਏ ਗਏ, ਜਿਸ ਨਾਲ ਹਿੰਦੂ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਜਿਸ ਤੇ ਗੌਤਮ ਸ਼ਰਮਾ ਨੇ ਪੁਲਿਸ ਨੂੰ ਕੰਪਲੇਂਟ ਦਿੱਤੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਦੋਨੇ ਧਿਰਾਂ ਨੂੰ ਬੁਲਾਇਆ ਗਿਆ ਤੇ ਬੁਲਾਉਣ ਤੋਂ ਬਾਅਦ ਜਾਂਚ ਕੀਤੀ ਗਈ। ਜਾਂਚ ਕਰਨ ਤੋਂ ਬਾਅਦ ਪੁਲਿਸ ਨੇ ਜ਼ਿਲ੍ਹਾ ਕਾਂਗਰਸ ਦੇ ਸੋਸ਼ਲ ਮੀਡੀਆ ਇੰਚਾਰਜ ਸੁਧੀਰ ਜੋਸ਼ੀ, ਜੋ ਕਿ ਖੰਨੇ ਦਾ ਰਹਿਣ ਵਾਲਾ ਹੈ, ਉਸ ਤੇ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ, ਜਿਸ ਸੰਬੰਧੀ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਜਾਣਕਾਰੀ ਦਿੱਤੀ। ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਤੋਂ ਬਾਅਦ ਅ, ਦੋਸ਼ੀ ਦੀ ਤਲਾਸ਼ ਕੀਤੀ ਜਾ ਰਹੀ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਗੌਤਮ ਸ਼ਰਮਾ, ਸ਼ਿਵ ਸੈਨਾ ਹਿੰਦ। ਜੋ ਛੱਬੀ ਤਰੀਕ ਨੂੰ ਅਸੀਂ ਐਸਐਸਪੀ ਅਵਨੀਤ ਗੋਂਡਲ ਜੀ ਦੇ ਇੱਕ ਦਰਖਾਸਤ ਦਿੱਤੀ ਸੀ ਸੁਧੀਰ ਜੋਸ਼ੀ ਨਾਮ ਦੇ ਕਾਂਗਰਸ ਦੇ ਲੀਡਰ ਦੇ ਖਿਲਾਫ, ਮੈਡਮ ਨੇ ਹਰਜਿੰਦਰ ਸਿੰਘ ਡੀਐਸਪੀ ਸਾਹਿਬ ਦੀ ਡਿਊਟੀ ਲਵਾ ਕੇ ਉਹਦੇ ਤੇ ਜਲਦ ਤੋਂ ਜਲਦ ਕਾਰਵਾਈ ਕਰਕੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਇਆ, ਜੋ ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਦਸ ਦਿਨ ਦੇ ਵਿੱਚ ਵਿੱਚ ਦੋਸ਼ੀ ਤੇ ਪਰਚਾ ਦਰਜ ਕਰਤਾ, ਦੋਸ਼ੀ ਫਰਾਰ ਹੈ। ਅਸੀਂ ਕਾਂਗਰਸ ਪਾਰਟੀ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਨੂੰ ਅਸੀਂ ਕਾਂਗਰਸ ਪਾਰਟੀ ਚੋਂ ਕਢਾਵਾਂਗੇ। ਜੇ ਨਾ ਕੱਢਿਆ ਤਾਂ ਕਾਂਗਰਸ ਪਾਰਟੀ ਦਾ ਪੂਰੇ Punjab 'ਚ ਵਿਰੋਧ ਵਿਰੋਧ ਕਰਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਸਾਨੂੰ ਕੰਪਲੇਂਟ ਬਿਕਰਮਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਅਤੇ ਗੌਤਮ ਸ਼ਰਮਾ ਤੇ ਇੱਕ ਮੋਨੂ ਕੀਟਾ, ਇਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਕਿ ਸੁ- ਜੋਸ਼ੀ ਨਾਂ ਦੇ ਵਿਅਕਤੀ ਨੇ ਮੋਦੀ ਸਾਹਿਬ ਦੀ ਵੱਡੀ ਫੋਟੋ ਕਰਕੇ ਤੇ ਹਨੂੰਮਾਨ ਜੀ ਦੀ ਫੋਟੋ ਉਹਨਾਂ ਦੇ ਪੈਰਾਂ 'ਚ ਲਾਤੀ ਸੀਗੀ। ਇਸ ਸੰਬੰਧੀ ਉਹਨਾਂ ਨੇ ਕੰਪਲੇਂਟ ਦਿੱਤੀ ਤੇ ਅਸੀਂ ਇਮੀਡੀਏਟਲੀ ਮੁਕੱਦਮਾ ਨੰਬਰ ਚੁਰਾਸੀ ਅੰਡਰ ਸੈਕਸ਼ਨ ਦੋ ਸੌ ਚੁਰਾਨਵੇਂ ਏ ਛਿਆਹਠ IT act ਥਾਣਾ ਸਿਟੀ ਟੂ ਖੰਨਾ ਵਿਖੇ ਦੋਸ਼ੀ ਦੇ ਖਿਲਾਫ ਰਜਿਸਟਰ ਕੀਤਾ ਹੈ।
ਕੀ ਨਾਮ ਹੈ ਜੀ ਜਿਹੜਾ ਦੋਸ਼ੀ ਦਾ ਪੂਰਾ ਹੈਗਾ ਜੀ?
ਸੁਧੀਰ ਜੋਸ਼ੀ ਹੈ, ਖੰਨੇ ਦਾ ਰਹਿਣ ਵਾਲਾ ਹੈਗਾ। ਉਹਦੇ ਖਿਲਾਫ ਅਸੀਂ ਇਹ- ਨਹੀਂ, ਰੇਡ ਕੀਤੀ ਸੀ, ਘਰੇ ਮਿਲਿਆ ਨਹੀਂ, ਭੱਜਿਆ ਹੋਇਆ, ਛੇਤੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਕੀ ਗ੍ਰਿਫਤਾਰੀ ਹੋਈ ਜੀ ਕੋਈ? ਸਰ, ਜਿਹੜੀ ਉਹ ਫੋਟੋ ਜਾਂ ਹੋਰ ਕਿੱਥੇ ਪਾਈਆਂ ਸੀਗੀਆਂ ਜੀ ਉਹਨੇ?
ਇਹਨੇ ਫੇਸਬੁੱਕ ਤੇ ਆਪਣੀ ਫੇਸਬੁੱਕ ਤੋਂ ਸ਼ੇਅਰ ਕੀਤੀਆਂ ਸੀ, ਫੋਟੋਆਂ ਪਾਈਆਂ ਸੀ। ਜਦੋਂ ਪਾ ਨਹੀਂ ਸਕਦਾ, ਜੇ ਕੋਈ ਕਮੈਂਟ ਦੇਣੇ ਸੀ ਤਾਂ ਲਿਖ ਸਕਦਾ, ਆਪਣੇ ਪੇਜ ਤੋਂ ਫੋਟੋ ਪਾ ਨਹੀਂ ਸਕਦਾ ਸੀ।
ਜਿਹੜੀ ਆਫੈਂਸ ਹੈ ਜੀ, ਬੇਲੇਬਲ ਹੈ ਜਾਂ
ਨਾਨ ਬੇਲੇਬਲ ਅਫੈਂਸ ਹੈ।